ਨੇ ਦਹਿਸ਼ਤਗਰਦ ਮਹਿਲ ਸਿੰਘ ਬੱਬਰ ਦੇ ਭੋਗ ਤੇ ਦਰਅਸਲ giani kuldeep singh gargaj ਸ਼ਾਮਲ ਹੋਏ ਸਨ, ਤਾਂ ਗਰਮ ਖਿਆਲੇ ਜਥੇਬੰਦੀ ਦੇ ਨਾਲ ਜੁੜੇ ਜਰਨੈਲ ਸਿੰਘ Sakhira ਨਾਮ ਦੇ ਸ਼ਖਸ ਨੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਕਿਹਾ ਕਿ ਇਨ੍ਹਾਂ ਨੂੰ ਕੌਮ ਜਥੇਦਾਰ ਨਹੀਂ ਮੰਨਦੀ। ਬੱਬਰ ਦੇ ਪਰਿਵਾਰ ਨੂੰ ਦਰਅਸਲ ਸਿਰੋਪਾਓ ਦੇਣ ਲੱਗੇ ਸਨ ਜਦੋਂ ਜਥੇਦਾਰ, ਤੇ ਇਸੇ ਦੌਰਾਨ ਉਹਨਾਂ ਦਾ ਵਿਰੋਧ ਕੀਤਾ ਜਾਂਦਾ। ਵਿਰੋਧ ਹੋਣ ਤੇ ਹਾਲਾਂਕਿ jathedar giani kuldeep singh gargaj ਹੱਥ ਜੋੜ ਕੇ ਉੱਥੇ ਖੜ੍ਹੇ ਹੋ ਗਏ, ਤਾਂ ਇਸ ਦੇ ਵਿਚਾਲੇ ਅਕਾਲ ਤਖਤ ਸਾਹਿਬ ਸਕੱਤਰੇਤ ਦੇ ਵੱਲੋਂ ਇਸ ਵਿਰੋਧ ਦੀ ਗੱਲ ਨੂੰ ਖਾਰਜ ਕਰ ਦਿੱਤਾ ਗਿਆ।
ਸਿੰਘ ਸਾਹਿਬ ਤੋਂ ਸਰੋਪਾ ਵਾਹਿਗੁਰੂ ਨਾ, ਇਹ ਵੇਖੋ ਏਦਾਂ ਨਾ ਕਰੋ।
ਇਹ ਕਿਹਾ ਗਿਆ ਕਿ ਸਿਰੋਪਾਓ ਬਾਰੇ ਖਬਰ ਨੂੰ ਗਲਤ ਰੰਗਤ ਦਿੱਤੀ ਜਾ ਰਹੀ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਤਲਖ ਮਾਹੌਲ ਨਹੀਂ ਬਣਿਆ।
ਆਪਾਂ ਜਦੋਂ ਕੌਮ ਮੰਨਦੀ ਨਹੀਂ, ਨਾ ਕਰੋ, ਇਹ ਕਿਰਪਾ ਕਰਿਓ, ਇਹ ਗਲਤੀ।
ਸਮਾਗਮ ਸ਼ਾਂਤਮਈ ਢੰਗ ਦੇ ਨਾਲ ਸੰਪੰਨ ਹੋਇਆ। ਸ੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਦੇ ਵੱਲੋਂ ਜੋ ਕਿ ਬਿਆਨ ਜਾਰੀ ਕੀਤਾ ਗਿਆ। ਇਸ ਦੇ ਵਿਚਾਲੇ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਜਿੱਥੇ ਕਿ jathedar giani kuldeep singh gargaj ਦਾ ਵਿਰੋਧ ਹੁੰਦਾ ਹੈ। ਇੱਕ ਸ਼ਖਸ ਦੇ ਵੱਲੋਂ ਜਥੇਦਾਰ ਨੂੰ ਸਿਰੋਪਾਓ ਦੇਣ ਤੋਂ ਰੋਕਿਆ ਗਿਆ। ਦਰਅਸਲ ਜਦੋਂ ਬੱਬਰ ਦੇ ਪਰਿਵਾਰ ਨੂੰ giani kuldeep singh gargaj ਸਿਰੋਪਾਓ ਦੇਣ ਲੱਗਦੇ ਨੇ ਤੇ ਇਸੇ ਦੌਰਾਨ ਹੀ ਜਰਨੈਲ ਸਿੰਘ Sakhira ਨਾਮ ਦੇ ਸ਼ਖਸ ਦੇ ਵੱਲੋਂ ਵਿਰੋਧ ਕੀਤਾ ਜਾਂਦਾ ਹੈ।
ਸਿੰਘ ਸਾਹਿਬ ਤੋਂ ਸਰੋਪਾ Waheguru ਨਾ, ਇਹ ਵੇਖੋ ਏਦਾਂ ਨਾ ਕਰੋ। ਆਪਾਂ ਜਦੋਂ ਕੌਮ ਮੰਨਦੀ ਨਹੀਂ, ਨਾ ਕਰੋ, ਇਹ ਕਿਰਪਾ ਕਰਿਓ, ਇਹ ਗਲਤੀ।
ਉਹਨਾਂ ਦੇ ਵੱਲੋਂ ਕਿਹਾ ਜਾਂਦਾ ਕਿ ਇਨ੍ਹਾਂ ਨੂੰ ਕੌਮ ਜਥੇਦਾਰ ਨਹੀਂ ਮੰਨਦੀ।
ਦਾ ਵਿਰੋਧ ਕੀਤਾ, ਕੀ ਕਹਿਣਾ ਚਾਹੁੰਦੇ?
ਅਕਾਲ ਤਖਤ ਸਾਹਿਬ ਦਾ ਜਿਹੜਾ ਜਥੇਦਾਰ ਆ, ਉਹਦਾ ਵਿਰੋਧ ਮੈਂ ਉਹਨੂੰ ਕੌਮ ਪ੍ਰਵਾਨ ਨਹੀਂ ਕਰਦੀ ਜਥੇਦਾਰ ਨੂੰ। ਬਾਕੀ ਜਿਹੜੇ ਜਿੱਦਾਂ ਹਰਪ੍ਰੀਤ ਸਿੰਘ ਜੀ ਜਥੇਦਾਰ ਅਕਾਲ ਤਖਤ ਸਾਹਿਬ ਦੇ ਬਣਾਏ, ਚਾਹੇ raghbir singh ਬਣਾਏ, ਅਸੀਂ ਉਹਨਾਂ ਦਾ ਵੀ ਮਾਨਤਾ ਨਹੀਂ ਦਿੰਦੇ, ਨਾ ਕੌਮ ਹੀ ਦਿੰਦੀ ਆ, ਕਿਉਂਕਿ ਇੱਕ ਸਰਕਾਰੀ ਤੌਰ ਤੇ ਬਾਦਲ ਪਰਿਵਾਰ ਨੇ ਬਣਾਏ ਹੋਏ ਜਥੇਦਾਰ ਸੀ। ਸਾਡੇ ਜਥੇਦਾਰ 2015 ਦੇ ਵਿੱਚ ਜਦੋਂ ਅਸੀਂ ਸਰਬੱਤ ਖਾਲਸਾ ਕੀਤਾ ਧਰਤੀ ਚੱਬੇ ਦੀ ਦੇ 10 ਲੱਖ ਦੇ ਇਕੱਠ ਦੇ ਵਿੱਚ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਤੇ ਐਕਟਿੰਗ ਜਥੇਦਾਰ ਭਾਈ ਧਿਆਨ ਸਿੰਘ ਜੀ ਨੂੰ ਥਾਪਿਆ ਗਿਆ। ਤੇ ਜਿਹੜਾ ਜਥੇਦਾਰ ਦਾ ਵਿਰੋਧ ਆ, ਮੇਰੀ ਜ਼ਮੀਰ ਨੇ ਆਵਾਜ਼ ਦਿੱਤੀ ਕਿ ਇਹਨੂੰ ਆਪਾਂ ਜਥੇਦਾਰ ਨੂੰ ਸਰੋਪਾ ਭਾਈ ਮਹਿਲ ਸਿੰਘ ਬੱਬਰ ਦੇ ਭੋਗ ਤੇ ਨਹੀਂ ਦੇਣ ਦੇਣਾ। ਉਹ ਜਦੋਂ ਸਰੋਪਾ ਦੇਣ ਲੱਗਾ ਤੇ ਮੈਂ ਉਹਨੂੰ ਜਥੇਦਾਰ ਨੂੰ ਕਿਹਾ ਵੀ ਜਥੇਦਾਰ ਜੀ, ਤੁਸੀਂ ਸਰੋਪਾ ਨਹੀਂ ਦੇਣਾ ਭਾਈ ਮਹਿਲ ਸਿੰਘ ਬੱਬਰ ਦੇ ਪਰਿਵਾਰ ਨੂੰ। ਤੇ ਉਹਨੇ ਕਿਹਾ ਵੀ ਠੀਕ ਹੈ ਜੀ, ਮੈਂ ਨਹੀਂ ਸਰੋਪਾ ਦਿੰਦਾ। ਤੇ ਇਸ ਕਰਕੇ ਮੈਂ ਉਹਦਾ ਜਿਹੜਾ ਵਿਰੋਧ, ਜਦੋਂ ਕੌਮ ਹੀ ਨਹੀਂ ਮੰਨਦੀ ਜਥੇਦਾਰ, ਨਾਲੇ ਜਥੇਦਾਰ ਬਣਾਉਣ ਦੀ ਇਹ ਜਿਹੜਾ ਇਹਨਾਂ ਨੇ ਹੀ ਅੱਜ ਨਹੀਂ ਜਥੇਦਾਰ ਦਾ ਵਿਰੋਧ ਕੀਤਾ, ਪਹਿਲਾਂ ਜਦੋਂ ਰਾਮ ਰਹੀਮ ਨੂੰ ਮਾਫ ਕੀਤਾ ਇਹਨਾਂ ਨੇ, ਬਾਦਲ ਪਰਿਵਾਰ ਨੇ ਉਹਨੂੰ ਮਾਫੀ ਦਿੱਤੀ, ਚਿੱਠੀ ਆਪ ਲਿਖੀ, ਕਹਾਣੀਆਂ ਉਹਦੀਆਂ ਪਾਈਆਂ, ਗਿਆਨੀ ਗੁਰਬਚਨ ਸਿੰਘ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਮਾਫੀ ਦਿੱਤੀ। ਮੈਂ ਉਸ ਦਿਨ ਵੀ ਜਾ ਕੇ ਜਥੇਦਾਰ ਨੂੰ ਕਿਹਾ, ਅੱਜ ਤੂੰ ਪਿੱਠ ਪੰਥ ਦੀ ਚ ਛੁਰਾ ਜਿਹੜਾ ਮਾਰਿਆ ਵਾ, ਇਹ ਬਹੁਤ ਵੱਡਾ ਤੂੰ ਇੱਕ ਗੁਨਾਹ ਕੀਤਾ ਵਾ। ਉਹ ਵੀ ਫਿਰ ਵੇਖੋ ਕੌਮ ਨੇ ਆਪਾਂ ਉਹਨੂੰ ਸਾਰੀ ਕੌਮ ਨੂੰ ਨਾਲ ਲੈ ਕੇ ਤੇ ਜਿਹੜਾ ਉਹ ਗੁਰਬਚਨ ਸਿੰਘ ਗਿਆਨੀ ਨੇ ਆਪਾਂ ਉਹਨੂੰ ਮਾਫ ਕੀਤਾ ਸੀ, ਫਿਰ ਉਹਦਾ ਜਿਹੜਾ ਵਿਰੋਧ ਹੋਇਆ, ਫਿਰ ਵਿਰੋਧ ਦੇ ਬਾਵਜੂਦ ਵੀ ਉਹ ਆਪਣਾ ਆਖੇ ਮੈਂ ਸਿੰਘ ਸਾਹਿਬ, ਪਰ ਕੌਮ ਨੇ ਉਹਨੂੰ ਉਹ ਜਿਹੜਾ ਹੁਕਮਨਾਮਾ ਉਹਨੇ ਜਾਰੀ ਕੀਤਾ ਸੀ ਰਾਮ ਰਹੀਮ ਤੇ, ਉਹ ਫਿਰ ਵਾਪਸ ਕਰਵਾਇਆ। ਇਹ ਇੱਕ ਝੂਠੀ ਅਦਾਲਤ ਜਿਹੜੀ ਆ ਸੁਪਰੀਮ ਕੋਰਟ, ਉਹ ਉਹਨੂੰ ਸਜ਼ਾ ਦੇ ਰਹੀ ਆ। ਤੇ ਜਿਹੜੀ ਸੱਚੀ ਸੁੱਚੀ ਜਿਹੜੀ ਤਖਤ ਆ, ਇਹ ਤਖਤ ਕਦੀ ਕਿਸੇ ਤਖਤ ਤੇ ਅਗਾੜੀ ਝੁਕਿਆ ਨਹੀਂ। ਉਹ ਤਖਤ ਦੇ ਉੱਤੋਂ ਇਹ ਆਪਣੀਆਂ ਆਪਣੀਆਂ ਮਨਮਰਜ਼ੀਆਂ ਕਰਕੇ ਜਥੇਦਾਰਾਂ ਨੂੰ ਜਲੀਲ ਕਰਕੇ ਆਪਣੇ ਘਰਾਂ 'ਚ ਸੱਦ ਕੇ ਹੁਕਮਨਾਮੇ ਜਾਰੀ ਕਰਾਉਂਦੇ ਆ ਬਾਦਲ ਪਰਿਵਾਰ, ਤੇ ਉਹ ਵੀ ਅਸੀਂ ਮਾਫ ਕਰਾਇਆ। ਭਾਈ ਰਾਜੋਆਣੇ ਨੂੰ ਜਦੋਂ ਫਾਂਸੀ ਦੀ ਸਜ਼ਾ ਦਿੱਤੀ, ਉਹ ਵੀ ਅਸੀਂ ਵਿਰੋਧ ਕੀਤਾ ਤੇ ਪੂਰੀ ਕੌਮ ਨੂੰ ਨਾਲ ਲੈ ਕੇ ਤੇ ਉਹਦੀ ਭਾਈ ਰਾਜੋਆਣੇ ਦੀ ਜਿਹੜੀ ਫਾਂਸੀ ਦੀ ਸਜ਼ਾ ਵਾ, ਉਹ ਵੀ ਅਸੀਂ ਜਿਹੜੀ ਆ ਰੱਦ ਕਰਵਾਈ। ਨਹੀਂ, ਇਹ ਤੇ ਜੇਲ੍ਹ ਦੇ ਵਿੱਚ ਜਾ ਕੇ ਉਹਨੂੰ ਗਾਗਰ ਜਲ ਦੀ ਦੇ ਆਏ ਵੀ ਇਸ਼ਨਾਨ ਕਰਕੇ ਤੇ ਤੂੰ ਫਾਂਸੀ ਤੇ ਚੜ੍ਹ ਜਾ। ਉਹ ਕੌਮ ਨੇ ਸਾਡਾ ਸਾਥ ਦਿੱਤਾ। ਅਸੀਂ ਅਕਾਲ ਤਖਤ ਸਾਹਿਬ ਦੇ ਜਿਹੜੇ jathedar ਜਦੋਂ ਵੀ ਕੋਈ ਗਲਤ ਕੰਮ ਕਰਨਗੇ, ਉਹਦਾ ਅਸੀਂ ਵਿਰੋਧ ਕਰਦੇ ਰਵਾਂਗੇ। ਅਸੀਂ ਪੰਥ ਵਾਸਤੇ ਲੜਾਈ ਲੜਦੇ ਹਾਂ। ਸੰਤ ਜਰਨੈਲ ਸਿੰਘ ਦੀ ਸੋਚ ਤੇ ਅਸੀਂ ਪਹਿਰਾ ਦੇ ਰਹੇ ਹਾਂ ਤੇ ਅਸੀਂ ਜਦੋਂ ਵੀ ਕੋਈ ਕੌਮ ਦੇ ਖਿਲਾਫ ਬਾਦਲ ਪਰਿਵਾਰ ਚਾਹੇ ਸ਼੍ਰੋਮਣੀ ਕਮੇਟੀ ਚਾਹੇ ਅਕਾਲ ਤਖਤ ਸਾਹਿਬ ਤੋਂ ਕੋਈ ਵੀ ਐਸਾ ਕੰਮ ਹੋਊਗਾ, ਅਸੀਂ ਉਹਦਾ ਵਿਰੋਧ ਕਰਦੇ ਹਾਂ ਤੇ ਕਰਦੇ ਰਵਾਂਗੇ।
ਇਸ ਤਰ੍ਹਾਂ ਕੌਮ ਦੇ ਅੰਦਰ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਇੰਸਟੀਟਿਊਸ਼ਨ ਦਾ ਵੀ ਅਨਾਦਰ ਕਰ ਰਹੇ ਆ, ਇਹ ਬਹੁਤ ਬੁਰੀ ਗੱਲ ਹੈ ਔਰ ਇਸ ਨੂੰ ਰੋਕਿਆ ਜਾਣਾ ਚਾਹੀਦਾ। ਖਾਲਿਸਤਾਨੀ ਵਿਚਾਰਧਾਰਾ ਨੂੰ ਦੇਸ਼ ਜਾਂ ਸੂਬਾ ਬਿਲਕੁਲ ਨਹੀਂ ਮੰਨਦਾ। ਇਹ ਦੇਸ਼ ਨੂੰ ਤੋੜਨ ਦੀ ਸਾਜ਼ਿਸ਼ ਹੈ, ਵੰਡੀਆਂ ਪਾਉਣ ਦੀ ਸਾਜ਼ਿਸ਼ ਹੈ। ਇਸ ਤੋਂ ਇਹ ਸਿੱਖ ਕੌਮ 'ਚ ਵੀ ਵੰਡੀਆਂ ਪਾ ਰਹੇ ਨੇ। ਇਸ ਤੋਂ ਸੁਚੇਤ ਰਹਿਣ ਦੀ ਜ਼ਰੂਰਤ ਹੈ ਤੇ ਇਸ ਕਰਕੇ ਇਹਨਾਂ ਨੂੰ ਬਰਦਾਸ਼ਤ ਨਾ ਕੀਤਾ ਜਾਵੇ, ਨਾ ਹੀ ਇਹਨਾਂ ਦੇ ਪ੍ਰੋਗਰਾਮਾਂ 'ਚ ਜਾਇਆ ਜਾਵੇ ਤੇ ਨਾ ਹੀ ਇਹਨਾਂ ਨੂੰ ਬੁਲਾਇਆ ਜਾਵੇ। ਇਹਨਾਂ ਦਾ ਸਮਾਜਿਕ ਬਾਈਕਾਟ ਹੋਣਾ ਚਾਹੀਦਾ। ਇਹ ਜਿਸ ਤਰ੍ਹਾਂ ਦੀਆਂ ਰੀਤੀ ਰਿਵਾਜ, ਜਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ, ਇਹ ਮੈਂ ਸਮਝਦਾ ਕਿ jathedar ਸਾਹਿਬ ਨੂੰ ਅਪਮਾਨਿਤ ਕਰਨਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਇੰਸਟੀਟਿਊਸ਼ਨ ਦਾ ਅਪਮਾਨ ਹੈ ਔਰ ਸਿੱਖ ਕੌਮ ਦੇ ਅੰਦਰ ਔਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਅਗਰ ਵਿਸ਼ਵਾਸ ਰੱਖਦੇ ਹਾਂ ਤਾਂ ਸਾਨੂੰ ਸਿੱਖ ਇੰਸਟੀਟਿਊਸ਼ਨ ਦਾ ਵੀ ਸਨਮਾਨ ਕਰਨਾ ਪਊਗਾ। ਇਸ ਕਰਕੇ ਬੜੀ ਮੰਦਭਾਗੀ ਗੱਲ ਹੋਈ ਹੈ।